ਲਓ ਜੀ, ਅੱਜ ਆ ਗਈ ਸੀਗੀ ਆਪਣੇ ਪੈਰ ਨੂੰ ਮੋਚ ਤੇ ਪੈਰ ਗਿਆ ਸੀ ਮੁੜ ਤੇ ਗਿੱਟੇ ਦਾ ਹੋ ਗਿਆ ਸੀ ਕੰਮ ਪੂਰਾ। ਤੇ ਘਰ ਦੇ ਕਹਿੰਦੇ ਛੁੱਟੀ ਨਹੀਂ ਕਰਨੀ ਗੀ ਜਿੰਮ ਤੋਂ। ਕਿਉਂ ਮਾਤਾ?
ਆਹੋ।
ਘਰ ਦੇ ਕਰਦੇ ਸਪੋਰਟ ਪੂਰੀ, ਕਹਿੰਦੇ ਛੁੱਟੀ ਨਹੀਂ ਕਰਨੀ ਗੀ, ਜਿੰਮ ਤੈਨੂੰ ਜਾਣਾ ਹੀ ਪੈਣਾ ਵਾ। ਲੈ ਵੀ ਜੱਟਾ, ਹੋਣ ਡਈ ਆ ਟਕੋਰ ਪੂਰੀ, ਗਿੱਟਾ ਆਪਣਾ ਪੂਰਾ ਸੁੱਜ ਗਿਆ ਹੈਗਾ। ਲੈ ਵੀ, ਲੈ ਵੀ, ਹੁਣ ਗਿੱਟਾ ਹੋ ਜੂ ਰੈਲਾ ਮਾਤਾ ਕਿ ਨਹੀਂ?
ਹਾਂ।
ਕਿੰਨੇ ਦਿਨ ਲੱਗਣਗੇ ਰੈਲਾ ਹੋਣ ਨੂੰ?
ਕੱਲ੍ਹ ਤੱਕ ਫਰਕ ਪੈ ਜਾਣਾ।
ਪੈ ਜੂਗਾ ਫਰਕ? ਫੇਰ ਠੀਕ ਆ ਜੀ। ਇਹ ਰੈਲਾ ਕਰ ਦਿਓ ਜੀ ਰੈਲਾ, ਬਹੁਤ ਲੋੜ ਆ ਗਰਾਊਂਡ 'ਚ। ਮਿੱਠੀ ਹੋ ਜਾਣਾ ਕੰਮ।
ਨਹੀਂ।
ਬੜੇ ਦਿਨਾਂ ਦੀ ਮਿਹਨਤ ਵਾ।
ਗਰਮ ਤੇ ਨਹੀਂ ਲੱਗਦਾ?
ਨਹੀਂ ਨਹੀਂ, ਗਰਮ ਨੀਗਾ, ਠੀਕ ਆ। ਇਹ ਕੀ ਕੀ ਪਾਇਆ ਮਾਤਾ ਵਿੱਚ ਇਹਦੇ?
ਹਾਂ।
ਹੈਂ?
ਇਹਦੇ ਵਿੱਚ ਪੁੱਤ ਆਪਾਂ ਚਾਰ ਗਲਾਸ ਪਾਣੀ ਦੇ ਪਾਏ।
ਅੱਛਾ ਜੀ।
ਤੇ ਦੋ ਨਿੰਬੂ ਕੱਟ ਕੇ ਪਾਏ।
ਠੀਕ ਆ ਜੀ।
ਥੋੜ੍ਹੀ ਜਿਹੀ ਆਪਾਂ ਫਟਕੜੀ ਪਾਈ।
ਅੱਛਾ ਜੀ।
ਤੇ 2 ਚਮਚੇ ਸਰ੍ਹੋਂ ਦੇ ਤੇਲ ਦੇ ਪਾਏ।
ਠੀਕ ਹੈ ਜੀ।
ਜਦੋਂ ਦੋ ਗਲਾਸ ਰਹਿ ਗਏ, ਫਿਰ ਇਹ ਬਣ ਗਿਆ।
ਅੱਛਾ, ਲੱਗ ਜੂ ਪਤਾ ਸਵੇਰ ਨੂੰ ਕੀ ਬਣਦਾ ਕੀ ਨਹੀਂ।
ਕੋਸੇ ਕੋਸੇ।
ਸਵੇਰ ਨੂੰ ਦੇਖਦੇ ਕਿ ਜਿੰਮ ਜਾ ਹੁੰਦਾ ਕਿ ਨਹੀਂ।
ਕੋਸੇ ਕੋਸੇ ਦੀ ਫਿਰ ਟਕੋਰ ਕਰ ਦੇਣੀ ਆਪਾਂ ਹੁਣ।
ਹਾਂ, ਮਾੜਾ ਮਾੜਾ ਹੁਣ ਤੱਤਾ ਲੱਗਣ ਲੱਗਾ ਜੀ।
ਕੋਸੇ ਕੋਸੇ ਦੀ ਕਰਨੀ ਪੈਣੀ ਪੁੱਤ।
ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਆਪਣਾ ਹੋ ਗਿਆ ਜੀ 47ਵਾਂ ਦਿਨ ਤੇ ਅੱਜ ਭਾਜੀ ਲਵਾਉਂਦੇ ਆ ਗਰਾਊਂਡ ਤੇ ਮੁੰਡੇ ਵੇਖੋ ਜੀ, ਅੱਜ ਪੂਰੀਆਂ ਰੌਣਕਾਂ ਹੋ ਗਈਆਂ ਹੁਣ ਗਰਾਊਂਡ 'ਚ। ਮਿਹਨਤ ਨੂੰ ਪੂਰੇ ਤਗੜੇ ਹੋਏ ਹੋਏ ਆ। ਤੇ ਤੁਹਾਨੂੰ ਵਿਖਾਉਂਦੇ ਅੱਗੇ ਰੇਡਾਂ ਦੇ ਜੱਫੇ ਤੇ ਕੋਚ ਸਾਹਿਬ ਕਿੱਦਾਂ ਦਿੰਦੇ ਆ ਟ੍ਰੇਨਿੰਗ ਮੁੰਡਿਆਂ ਨੂੰ, ਕਰਾਉਣੇ ਚੈੱਕ। ਗੁੱਡ ਮਾਰਨਿੰਗ ਜੀ। ਕੀ ਹਾਲ ਆ?
ਵਧੀਆ, ਵਧੀਆ ਜੀ।
ਕਾਹਤੋਂ ਵੱਜਣ ਲੱਗੀਆਂ ਵਾ?
ਭਾਈ, ਛੁੱਟੀ ਕੀਤੀ। ਛੁੱਟੀ ਨਹੀਂ ਭਰਾਵਾ।
ਤੇਰੇ ਕਾਹਤੋਂ ਵੱਜੀਆਂ? ਲੇਟ ਆਇਆ ਸੀ। ਤੇਰੇ ਕਾਹਤੋਂ ਵੱਜੀਆਂ?
ਉਹ ਮੈਂ ਤਾਂ ਕਹੀ ਲੈਣ ਗਿਆ ਸੀ।
ਅੱਛਾ।
ਉਹ ਬਿੱਲੇ ਭਾਈ ਦੇ ਨਾਲ।
ਅੱਛਾ।
ਬੁਗਲਾ ਵੀ ਨਾਲ ਚੱਲ ਗਿਆ ਤੇ ਨਾਮ ਮੇਰਾ ਵੀ ਲੱਗ ਗਿਆ।
ਤੇ ਤੇਰਾ ਲੱਗਣਾ ਹੀ ਆ, ਤੂੰ ਜਣਾ ਖਣਾ।
ਚੱਪਲਾਂ ਵੱਜੀਆਂ, ਮਜ਼ਾ ਹੀ ਆ ਗਿਆ।
ਕਿੰਨੇ ਕਿਹਾ ਸੀ ਉਹਨੂੰ ਬੁਗਲੇ ਨੂੰ?
ਭਾਈ, ਮੈਂ ਤਾਂ ਉਹਨੂੰ ਕਿਹਾ ਨਹੀਂ, ਮੈਨੂੰ ਤਾਂ ਬਿੱਲੇ ਭਾਈ ਨੇ ਕਿਹਾ।
ਉਹ ਸਾਰੇ ਝੂਠ ਬੋਲਦੇ ਆ।
ਬਿੱਲਾ ਭਾਈ ਕਹਿੰਦਾ ਤੇਰੇ ਘਰੇ ਕਹੀ ਹੈਗੀ, ਮੈਂ ਕਿਹਾ ਹੈਗੀ।
ਸਾਰੇ ਝੂਠ ਬੋਲਦੇ ਬਾਕੀ।
ਚੱਲ ਕੋਈ ਨਾ, ਹੁਣ ਰੱਖ ਇੱਕ, ਗਾਂਹ ਤੈਨੂੰ ਵੀ ਅਕਲ ਆਈ ਐ, ਲੈ ਕੇ ਨਹੀਂ ਜਾਣਾ ਕਿਸੇ ਨੂੰ।
ਕਹਿੰਦੇ ਰੋਜ਼ ਲੇਟ ਨਹੀਂ ਹੋਣਾ ਹੁਣ।
ਉਹ ਪੁੱਛ ਲੇਟ ਹੋਣਾ। ਮਾਲਸ਼ ਨਹੀਂ ਕਰਨ ਆਇਆ ਗਿੱਟੇ ਦੀ ਨਾ, ਤੂੰ ਪਤਾ ਲੈਣ ਆਇਆ ਮੇਰਾ ਓਏ। ਵੇਖ ਲੈ, ਇੱਕ ਵੀ ਪਤਾ ਨਹੀਂ ਲੈਣ ਆਇਆ ਇੱਕ ਦਿਨ ਵੀ। ਫੜਨਾ ਇਹਨੂੰ ਮਧੋਲੋ ਫੜ ਕੇ। ਚੱਕਣ ਦੀਆਂ ਗੱਲਾਂ ਕਰਦੇ ਨਾ ਮੈਨੂੰ, ਇਹਨੂੰ ਚੱਕ ਲਓ। ਮੰਗਲ ਜਾਵੇ ਨਾ, ਪਾ ਦੇ ਸੰਗਲ ਇਹਨੂੰ। ਕਿਉਂ ਥੱਲੇ ਕਦੋਂ ਲੱਗ ਹੋਣਾ? ਅੱਛਾ ਅੱਛਾ, ਠੀਕ ਆ। ਤੂੰ ਖੁਰਕੀ ਜਾਂਦਾ ਕਬੱਡੀ ਪਾਉਣ ਲੱਗਾ।
ਭੱਜ ਭੱਜ, ਹੱਥ ਛਡਾ, ਹੱਥ ਗਿਆ ਜਿੱਦਾਂ ਭਾਜੀ ਨੇ ਦੱਸਿਆ ਸੀ। ਓ ਲੈ, ਬਸ।
ਬਸ ਹੈ ਨਹੀਂ ਜਾਣਾ।
ਹੈ ਨਹੀਂ ਜਾਨ, ਹੋ ਗਿਆ ਫੁੱਸ। ਦੁਨੀਆ ਕਹਿੰਦੀ ਮੰਗਲ ਆ ਇੱਧਰ। ਮੰਗਲ ਕਰਾਉਂਦਾ ਵਾ ਦੰਗਲ। ਛੱਡ ਦੇ ਮੰਗਲ। ਚੱਲ ਭੱਜ। ਚੰਗਾ ਭਲਾ ਭੱਜਾ ਸੀ, ਫੇਰ ਫੜਿਆ ਗਿਆ।
ਉਹ ਥੱਲੇ ਲੱਗਿਆ ਕਰ ਤੂੰ, ਉੱਤੇ ਵੱਲ ਨੂੰ ਜਾ, ਮੈਂ ਸੋਟੀ ਲੈ ਆਉਣੀ, ਦੱਸਦਾ।
ਮੈਂ ਲਿਆਉਣਾ ਭਾਜੀ ਸੋਟੀ, ਕੋਈ ਨਾ। ਹੋਰ ਭਾਈ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਹੈ ਜੀ।
ਅੱਜ ਥੋੜਾ ਠੰਡਾ ਕੀਤਾ ਨਾ।
ਬਹੁਤ ਵਧੀਆ ਅੱਜ।
ਪੈ ਜਾਵੇ ਮੱਠਾ ਜਿਹਾ ਨਾ।
ਹਾਂ, ਹੋਰ ਹੋਰ। ਏਦਾਂ ਹਵਾ ਹੁਵਾ ਚੱਲਦੀ ਰਹੇ ਫੇਰ ਵਧੀਆ।
ਫੇਰ ਬਚਾਅ ਰਹਿੰਦਾ ਵਾ।
ਹੱਥ ਲਾਉਣ ਦੇ।
ਟੁੱਟਾ ਹੋਇਆ, ਉਹਦੇ ਮੋਢੇ ਤੇ ਲਾ ਹੱਥ, ਲਾਗਿਓਂ ਮੁੜੀ ਜਾਂਦਾ ਵਾ।
ਕਰ ਡੋਜ ਤੇ ਹੈਪੀ ਨੂੰ। ਚੱਲ।
ਇੰਨਾ ਗੈਪ ਰਹਿ ਗਿਆ ਉੱਥੋਂ ਭਾਜੀ, ਹੱਥ ਪਿੱਛੇ ਖਿੱਚ ਲਿਆ। ਤੂੰ ਭੈਣ ਚੋ ਆ ਮਾਰ।
ਭੱਜਣਾ ਹੈ ਹੈਪੀ ਤੋਂ। Very good. ਭਾਜੀ, ਲੱਤਾਂ ਨਹੀਂ ਫੜਾਉਣੀਆਂ ਅੱਜ।
ਬਾਹਾਂ ਆ, ਹੱਥ ਲੱਗ ਗਿਆ ਜਿਹੜਾ ਉਹਦਾ ਲਾ। ਹਾਂ, ਏਦਾਂ ਫਿਰ ਥੱਲੇ ਨੀਵਾਂ ਲੱਕ ਕਰ ਲਾ। ਹਾਂ, ਬੈਕ ਹੋ ਜਾ, ਬੈਕ ਚ। ਲੱਗੀ ਢੇਰੀ ਬਣਾਇਓ, ਢੇਰੀ ਢੇਰੀ ਬਣਾਇਓ। ਨਹੀਂ। ਹਾਂ, ਵਿੱਚ ਹੋ ਗਿਆ। ਚੱਲ ਹੋ ਗਿਆ ਉੱਧਰ। ਬਿੱਲੇ ਨੂੰ ਬਾਹਰ ਕਰ। ਹਾਂ, ਅੱਗੇ ਨਾ ਬਿੱਲੇ ਵੱਲ ਐ ਤੇ ਏਦਾਂ ਨਹੀਂ ਹੋਇਆ। ਬਿੱਲਾ ਦੇਖੀਂ, ਲੱਤਾਂ ਵੱਲ ਦੇਖੀ ਜੇ ਐ ਐ ਕਰਨ ਡਿਆ। ਦੇਖ।
ਉਹੀ ਮੈਂ ਜੋਤੇ ਨੂੰ ਕਹਿਣ ਡਿਆ, ਇੱਥੋਂ।
ਉਹਦਾ ਹੱਥ ਐ ਕੀਤਾ, ਐ ਨਹੀਂ ਕਰਤਾ, ਇੰਨਾ ਸੀ ਸਾਲੇ ਦਾ ਫਰਕ। ਉਹ ਵੀ ਹੱਥ ਬਾਹਰ ਨਹੀਂ ਨਿਕਲਿਆ ਤੇ ਉਹਦੇ ਤੇ ਮੈਂ ਦੋਵਾਂ ਨੂੰ ਦੱਸਤਾ।
ਤੂੰ ਮਾਰ ਕੇ
ਤੂੰ ਲੱਤਾਂ ਨੂੰ ਐ ਦੇਖੀ ਜਾਣ ਡਿਆ। ਸਾਲਾ ਨਿਗਾਹ ਨਾਲ ਦੇਖਣਾ ਬੰਦਾ ਕਿੱਥੇ ਆ।
ਚੱਲ ਭਾਜੀ।
ਪੂਰਾ ਜ਼ੋਰ ਲਵਾਉਣਾ ਨਾ ਉੱਤੇ ਕਰਕੇ। ਨਾ ਭੱਜਿਆ ਦੇ ਲੈ, ਮੈਂ ਭਜਾਉਣਾ ਇਹਨੂੰ ਸੋਟੀ ਨਾਲ। ਐਵੇਂ ਬਗਾਨੇ ਬਾਜ ਬਹੁਤ ਲਾਉਂਦਾ ਇਹ।
ਚੱਲ ਚੱਲ, ਛਡਾ ਛਡਾ, ਲਾ ਖਾਂ, ਐਡਾ ਤਕੜਾ ਸਰੀਰ ਆ।
ਚੱਲ। ਗਰਾ ਉਧਰ ਨੂੰ ਪੈੜਿਆਂ ਨੂੰ ਨਿਕਲਣਾ ਵੀ ਹੱਥ ਰਹਿ, ਚੱਲ ਭੱਜ।
ਜ਼ੋਰ ਲਾ ਕੇ ਭੱਜਿਆ ਜਾ।
ਚੱਲ ਚੱਲ।
ਬਾਹਾਂ ਨਾਲ ਧੱਕ, ਬਾਹਾਂ ਨਾਲ। ਚੱਲ ਚੱਲ ਚੱਲ, ਕੋਈ ਨਾ। ਜ਼ੋਰ ਕਰਾ ਹੈਪੀ ਦਾ, ਕੋਈ ਨਾ ਅੱਜ। ਹੈਪੀ ਵੀ ਤੇਰੇ ਵਰਗਾ ਹੋਇਆ ਹੋਇਆ ਵਾ। ਹੰਭ ਗਿਆ ਹੈਪੀ, ਹੰਭ ਗਿਆ ਹੈਪੀ।
ਸਾਈਡ ਤੋਂ ਲੈ ਕੇ।
ਚੱਲ ਚੱਲ, ਘੁੰਮ ਜਾ।
ਪਰੇ ਕਰ ਲਾ, ਹੱਥ کر لے پرے۔ بھج نہیں ہون ڈیا۔ اوہنوں ایتھے ایداں لا لا سائیڈ۔ آہ چیز میری گل سن لے۔
امر تے کہندے اڈنا سپ آ، اڈنا سپ۔ ایہہ کہندے ساڈے پنڈ دا شاجی آ گیا، ویکھ لو۔
لگ۔
نہیں لگا صحیح۔
ہتھ پھڑا دے لتاں اتے دوبارہ، دوبارہ پا۔ ہتھ لا اتے۔
توں وی پریساں کڈھی جانا، بنیا وا شاجی۔
ہاں، لا دے، لا دے۔ ہاں، ایداں۔ نگاہ دیکھنی ایتھے، ایداں دیکھو، آہ چیز آپاں کھڑے آں نا، آہ دیکھو، آہ چیز دیکھیا کرو بندے۔ توں لتاں پہلاں دیکھدا رہنا۔
ٹھیک آ۔
تینوں کی پتا لگنا بندہ کدوں تریا تیرے نال۔
چاہ چو پی کے آیا۔
توں جو پی جانا ساریاں دی چاہ۔ چاہ بھالدا بھاجی، بھاجی دی وی چاہ توں پی جانا، بھکھڑا جیہا۔
بھاجی ਨੂੰ ਪਹਿਲਾਂ ਚਾਹ۔
سہج کہندا روز بسکٹ لیاؤنا، راجا حویلی گھیر لیندا وا لالا۔ بدتمیز کڈا ہویا ہویا ایہہ۔
او گری، توں نئیں کھیڈدا۔
چل، چل، چل۔ میں مساں ای سیٹ کرایا ای۔ ویکھ لو، کہندے لدڑ کہندے آ گیا وا میرے ویریو۔ کہندے لدڑ دے برابر۔ منگل ایہنوں فیر نمدھول ایہنوں اج۔ ہور ہو تھلے نوں، کبڈی کداں پاؤنی دسی بھائی نے۔ چل چل۔ او بلے بگلے، شاباش۔ اج نہیں، اج نہیں۔ چھڈا، چھڈا۔ گھم گھم کے چھڈا۔ چھڈ دے، چھڈ دے۔ کہندے اج سہج نوں جپھے ਤੇ جپھا ਮੇਰੇ ਵੀਰਿਓ।
لے بھائی، کہندا کہ دھون مروڑی توں۔ ہن اگلی واری ایہدا وی حساب لگ گئی۔
حساب لا کے تھاپی مار دو کے دسنا تینوں۔ بس شاباش، ویری گڈ آ۔ چل، چل، چل کر، ویری گڈ، ویری گڈ۔ ایداں لگ نال رہنا ایہدے نال۔ پھڑ، پھڑ ایہنوں۔ پھڑ لک۔ ویری گڈ، ویری گڈ، بہت ودھیا، شاباش۔ چل جوتے پت آ جا۔ شاباش جوتے، شاباش، ویری گڈ۔ شاباش جوتے، شاباش، شاباش۔ ایداں، ایداں پچھے، شاباش۔ چل گھوٹی جا تیرے۔ چلو، چلو، شاباش۔
غلطی نال ای اوہ کن پھڑ کے ایتھے تیرا مرغا وا، بھاویں ریڈر آ، بھاویں جاپھی آ۔
چل، ویری گڈ، ہو گیا یو۔ کوچ صاحب، کوچ صاحب، کوچ صاحب، کوچ صاحب۔ ڈوج تے کرا ایہنوں۔ بھین دے ویر میرے ول نوں آؤندے آ۔
ਛੱਡ ਦੇ, ਉਰੇ ਆ ਯਾਰ।
ਦੱਸੋ ਇਹਨੂੰ ਮਾੜਾ ਜਿਹਾ।
ਰੁਕ ਜਾ, ਰੁਕ ਜਾ, ਫੇਰ।
ਉਹ ਤੂੰ ਪਹਿਲਾਂ ਹੀ ਹੋਈ ਜਾਂਦਾ ਮਾਮਾ, ਤੇਰੇ ਪਤਾ ਨਹੀਂ ਵੱਜਣੀ ਕਿ ਨਹੀਂ।
ਉਹਨੂੰ ਪਤਾ ਵੱਜਣੀ ਆ। ਆ ਦੇ ਪਹਿਲਾਂ ਤੂੰ ਇੱਥੇ ਲਾਲੇ ਵੱਲ ਗਿਆ ਹਨਾ, ਸਿੱਧੇ ਆ ਤੇਰੀਆਂ ਲੱਤਾਂ ਫੜੀਆਂ, ਤੂੰ ਦਬਦਾ ਐ ਘੁੰਮਿਆ, ਕੋਈ ਤੇਰੀ ਬਾਂਹ ਨਾਲ ਬਚਾਅ ਹੋਇਆ? ਨਹੀਂ ਹੋਇਆ ਨਾ, ਤੂੰ ਘੁੰਮ ਗਿਆ ਨਾ ਤੇ ਤੇਰੀਆਂ ਲੱਗੀ ਬਿੱਲੇ ਇਹ ਆਲਾ ਲੱਗਿਆ, ਆਹ ਚੀਜ਼ ਤੇਰੇ ਹੋਈ?
ਨਹੀਂ ਹੋਈ।
ਤੂੰ ਤਾਂ ਸਿੱਧਾ ਇੱਥੇ ਗਿਆ, ਦੇਖੀਂ ਲਾਲੇ ਲੱਗੀ। ਇਹ ਆ ਲੈ। ਤੂੰ ਸਾਲਾ ਰੇਡਰ ਏਦਾਂ ਤੂੰ ਟੱਚ ਕਰ ਦੇਣਾ ਉਹਨੂੰ ਪੈੜਿਆਂ ਨੂੰ, ਫੇਰ ਡੋਜ ਮਾਰਨ ਲੱਗਾ, ਡੋਜ ਮਾਰੀ, ਇੱਥੇ ਕਿੰਨਾ ਚਿਰ ਰੁਕਿਆ? ਉਹ ਡੋਜ ਵੱਜੀ ਆ ਨਾ ਤੇਰੀਆਂ। ਡੋਜ ਏਦਾਂ ਹੁੰਦੀ ਸਾਲਿਆ, ਡੋਜ ਮਾਰੀ, ਆਹ ਚੀਜ਼ ਤਾਂ ਆਹ ਨਿਕਲ ਗਈ।
ਕਿਉਂ? ਕਰ ਗੱਲ।
ਤੁਹਾਨੂੰ ਆਟਾ ਜਿਹੜਾ
ਇਹ ਆ। ਸ਼ਾਬਾਸ਼।
ਨੂਰ, ਤੂੰ ਰੇਡਾਂ ਪਾਉਣਾ ਨਾ।
ਚੱਲ, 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 ਸ਼ਾਬਾਸ਼ ਜੋਤੇ, ਸ਼ਾਬਾਸ਼। Very good, very good.
ਭੱਜ ਦੂਰ ਹੋ ਕੇ, ਭੱਜ, ਭੱਜ। ਡੋਜ, ਡੋਜ, ਡੋਜ।
ਭੱਜ ਗਿਆ, ਭੱਜ ਗਿਆ, ਵੈਰੀ ਗੁੱਡ। ਇਹ ਨਿਕਲ ਨਿਕਲ ਜਾਂਦਾ ਹੱਥ ਪੱਲਾ ਮਾਰ ਕੇ। ਚੱਲ ਸ਼ਾਬਾਸ਼, ਸ਼ਾਬਾਸ਼। ਭੱਜ ਕੇ ਆਉਣਾ ਹੁਣ ਜੇ ਫੜਿਆ ਗਿਆ ਨਾ। ਕੋਟੀ ਤਿਆਰ ਰਹਿ।
ਕੋਟੀ ਥੱਲੇ ਲੱਗਣਾ।
ਹਾਂਜੀ ਭਾਈ।
ਹਾਂਜੀ ਭਾਜੀ।
ਕੋਟੀ ਲਾ ਦੇ, ਕੋਟੀ ਨੂੰ, ਕੋਟੀ ਨੂੰ ਲੱਤ ਹੱਥ ਲਾ ਦੇ। ਹਾਂ, ਹਾਂ, ਚੱਲ, ਚੱਲ।
ਕੋਈ ਨਾ, ਕੋਈ ਨਾ, ਸ਼ਾਬਾਸ਼।
ਕੋਈ ਗੱਲ ਨਹੀਂ, ਗਾਂਹ ਨੂੰ ਵਧਿਆ ਕਰ ਨਾਲ ਜਾ।
ਜਲਦੀ ਪੈਂਦਾ ਭਾਜੀ। ਪਤਾ ਵਾ ਨੇ।
ਤੈਨੂੰ ਫੜਦਾ ਉਹਨੇ, ਭੱਜ ਜਾ, ਭੱਜ ਜਾ, ਪੈ ਗਈ, ਪੈ ਗਈ, ਪੈ ਗਈ, ਪੈ ਗਈ।
ਇਹ ਕੋਟੀਆ ਵੀ ਭੱਜ ਗਿਆ। ਹੁਣ ਕੀ ਹੋਇਆ?
ਓ ਭਾਈ ਜੀ।
ਮਿਹਨਤ ਲਾਉਂਦੇ ਆ ਵੀ। ਆ ਕਹਿੰਦੇ 6 ਕਿਲੋ ਬਦਾਮਾਂ ਦੀ ਕਬੱਡੀ ਆ। ਕਹਿੰਦੇ 6 ਕਿਲੋ ਬਦਾਮ ਲੱਗ ਗਏ ਆ ਗੱਭਰੂ ਤੇ। ਚੱਲ ਬਈ, 6 ਕਿਲੋ ਬਦਾਮਾਂ ਵਾਲੀ ਕਬੱਡੀ ਆ ਗਈ ਆ ਮੇਰੇ ਵੀਰਿਓ। ਜੇ ਹੁਣ ਭਾਜੀ ਫੜਿਆ ਗਿਆ ਨਾ ਇਹ, ਫੇਰ ਤੁਸੀਂ ਆਪ ਹੀ ਦੱਸ ਦਿਓ ਇਹਦਾ ਕੀ ਹੋਣਾ ਚਾਹੀਦਾ ਵਾ।
ਬਦਾਮ ਖੋਹ ਲਏ ਹੋਣੇ ਸਾਰੇ।
ਬਦਾਮ, ਮੈਂ ਕਹਿੰਦਾ ਜਿੱਦਣ ਦੇ ਇਹਨੇ ਬਦਾਮ ਦਿੱਤੇ, ਜਿੱਦ ਪਾਈ ਜਾਂਦਾ ਵਾ। ਚੱਲ, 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 ਟੱਚ ਵੀ ਮਾਰਿਆ ਕਰ, ਉੱਥੇ ਖੜਾ।
ਮੰਗਲ ਤੇ ਲਾ ਦੇ ਓਏ।
ਚੱਲ, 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 ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਖਿੱਚ ਕੇ, ਖਿੱਚ ਕੇ।
ਹੱਥ ਲਾਉਣ ਦੇ।
ਹੱਥ ਲਾ। ਨਾ, ਹੱਥ ਤੇ ਲਾਉਂਦਾ ਨਹੀਂਗਾ ਭਾਜੀ ਇਹ ਕਿਸੇ ਨੂੰ ਯਾਰ। ਹੱਥ।
ਮੰਗਲ ਤੇ ਲਾ ਦੇ।
ਚੱਲ ਕਿਸੇ ਨੂੰ ਲਾ ਹੱਥ। ਉਹ ਲਾ ਵੀ ਲੱਗ ਜਾਓ, ਇਹਨੇ ਨਹੀਂ ਟਾਈਮ ਹੋਈ ਜਾਂਦਾ ਇਹਦਾ।
ਮੰਗਲਾ ਚੱਲ, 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 ਹਾਂ।
ਏਦਾਂ ਹੀ। ਫੇਰ ਭਾਜੀ ਘੁੰਮ ਗਿਆ।
ਫੜੀ ਰੱਖ। ਏਦਾਂ ਫੜਿਆ ਗੋਟਾ ਨਾ।
ਆ ਮੁੰਡੇ ਖੇਡਣਗੇ ਕੋਚ ਦੇ ਪਿੰਡ। 35 ਕਿਲੋ ਖੇਡਣਗੇ ਭਾਜੀ।
ਹਾਂਜੀ, ਹਾਂਜੀ, ਹਾਂਜੀ।
Very good. ਉਹ ਬੱਲੇ ਬੁਗਲੇ ਛੱਡਣਾ ਨਹੀਂ ਹੁਣ, ਜਾਵੇ ਨਾ ਇੱਥੋਂ।
ਬੈਕ ਤੋਂ ਰਹਿ ਜਾ, ਬੈਕ।
ਸ਼ਾਬਾਸ਼, ਵੈਰੀ ਗੁੱਡ।
ਛੱਡ ਦੇ ਓਏ।
ਬਹੁਤ ਵਧੀਆ। ਬੁਗਲਾ ਹੋਇਆ ਤਗੜਾ ਅੱਗੇ ਨਾਲੋਂ, ਸ਼ਾਬਾਸ਼। ਲੱਗਦਾ ਨਾ ਪਤਾ ਡੇਲੀ ਮਿਹਨਤ ਲਾਉਣ ਨਾਲ। ਚੱਲ ਜੋਤੇ ਸ਼ਾਬਾਸ਼, ਕਬੱਡੀ ਤੇਰੀ ਆ, ਵੈਰੀ ਗੁੱਡ। ਓ ਬੱਲੇ ਤੇਰੇ, ਬਹੁਤ ਵਧੀਆ ਟੱਚ। ਸ਼ਾਬਾਸ਼, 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 ਸ਼ਾਬਾਸ਼। ਓ ਚੱਕ। ਓ ਵੇ, ਇੱਕ ਹੋਰ। ਓ ਚੱਕ। ਘੋਟੀ ਦੇ ਥਾਪੀਆਂ ਵੱਜ ਗਈਆਂ ਈ ਓ। ਟੱਚ ਲਾਉਣਾ, ਟੱਚ, ਭਾਵੇਂ ਦੀ ਜੱਫਾ ਖਾ ਲਾ, ਟੱਚ ਲਾ। ਲਾ ਏਦਾਂ ਕੱਢ ਕੇ ਜਾਇਆ ਕਰ ਨੁੱਕਰੇ।
ਬੋਲਦੇ 15-20 ਹੋ ਗਏ।
10 ਸਕਿੰਟ ਹੋ ਗਏ ਆ, 15, 20, ਲਾ ਇੱਕ ਅੱਧੇ ਨੂੰ ਹੱਥ।
ਆ ਗਿਆ ਮੈਂ ਲਾਗੇ। ਅੱਧਾ ਮਿੰਟ ਹੋ ਗਿਆ ਵਾ। ਹੋ ਗਿਆ?
ਭਾਜੀ ਬਸ, 24 ਸਕਿੰਟ, 25, 26।
26 ਸਕਿੰਟ ਹੋ ਗਏ ਆ।
ਕਬੱਡੀ ਮੁੱਕ ਗਈ ਭਾਜੀ।
ਭਾਜੀ ਕੀ ਲਾਣੇ, ਤੈਨੂੰ ਖਾ ਚੱਲਿਆ। ਲਾ ਉਹਦੇ। ਹਾਂ, ਲਾ। ਚੱਲ ਮਾਰ ਜ਼ੋਰ।
ਪੰਪ ਮਾਰ।
ਮਾਰ, ਮਾਰ, ਮਾਰ। ਹਾਂ। ਖਿੱਚ। ਖਿੱਚ, ਖਿੱਚ। ਖਿੱਚ।
ਚੱਲ, ਚੱਲ, 36 30, ਕੀ ਹੋਇਆ ਅੱਜ?
ਚੱਲ, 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 ਏਦਾਂ। ਥੱਲੇ ਨੂੰ ਲਿਆ ਬਾਹਵਾਂ ਇੱਕ ਨਾ। ਹਾਂ। ਚੱਲ, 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 ਮਾਰ ਦੇ ਜ਼ੋਰ। ਗਿਆ, ਮਾਰ। ਹਾਂ। ਚੱਲ, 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 ਚੱਲ।
ਬਸ ਗਿਆ 36 30।
ਛੱਡ ਦੇ।
ਤੂੰ ਮਾੜਾ ਸਹਿਜ ਨੂੰ।
ਆ ਦੇਖ ਤੂੰ ਘੇਰੀ ਹੈ ਨਾ।
ਸੁਣ ਭਾਈ ਦੀ ਗੱਲ।
ਰੋਕ ਲਾ, ਲੈ ਜਾ ਲਾਈਨ ਤੇ। ਤੁਰੇ ਚੱਲੋ, ਤੁਰੇ ਚੱਲੋ। ਜਿਹੜਾ ਨਿਕਲਦਾ ਨਾ ਬਾਹਰ, ਏਦਾਂ ਲਾਈਨ ਤੇ ਲੈ ਜਾ, ਆਪੇ ਬਾਹਰ ਹੋ ਜਾਣਾ। ਅੱਛਾ। ਜਿੱਦਾਂ ਭਾਰਾ ਵੀ ਇਹ ਆਪੇ ਬਾਹਰ ਹੋ ਜਾਣੇ। ਇਹ ਐਨ ਖਿੱਚਣ ਕੇ ਖਿੱਚ ਕੇ ਮਾਰੇ। ਫੇਰ ਐਨ ਆ ਜਾ, ਅੱਜ ਹੱਥ ਲੱਗ ਜਾਣਾ ਜਾਂ ਇਹਨਾਂ ਨੂੰ ਰੋਕ ਲਾ, ਲਾਈਨ ਤੇ ਲੈ ਜਾਣੇ। ਅੱਛਾ। ਹਾਂਜੀ, ਦੁਬਾਰਾ ਪਾ।
ਦੁਬਾਰਾ ਪਾ ਕਬੱਡੀ। ਪਿੱਛੇ ਚੱਲ, ਪਿੱਛੋਂ।
ਭਾਰਾ ਹੈਗਾ, ਤੈਨੂੰ ਲੋੜ ਹੀ ਨਹੀਂ, ਆਪੇ ਪੈਣਗੇ।
ਤੇਤੋਂ ਡਰਦੇ ਆ ਉਹ।
ਡਰ ਹੋ ਬੁਗਲੇ।
ਤੇਤੋਂ ਡਰਦੇ ਆ, ਤੂੰ ਵੀ ਡਰੀ ਜਾਂਦਾ ਕਿ ਤੂੰ ਵੀ ਨਹੀਂ ਟੱਚ ਲੈਂਦਾ।
ਓ ਇੱਥੇ ਖੁਰਕੀ ਜਾਨਾ, ਲੱਗਦਾ ਨਹੀਂ ਗਾ।
ਚੱਲ।
ਹੈਂ?
ਓਵੇ, ਓਵੇ, ਸ਼ਾਬਾਸ਼, ਸ਼ਾਬਾਸ਼।
ਆਏ ਮੰਗਲ ਤੁਰਦਾ, ਇਹਦੇ ਨਾਲ ਲੈ ਜਾ ਲਾਈਨ ਤੇ ਲੰਮਾ। ਹਾਂ।
Very good.
ਹਾਂ।
ਆ ਹੁਣ ਜਾਂਦਾ ਵੇਖ ਕਿੱਦਾਂ ਡੋਗਲੂ ਜਿਹਾ। ਗੁਰਜ ਤਿਆਰ ਆ ਤੁਹਾਡੇ ਲਈ।
ਹਾਂ, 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 ਓ, ਹਾਂ, ਹਾਂ, ਬਹੁਤ ਸੋਹਣਾ।
Very good.
ਬਸ ਇੱਥੇ ਲਾਈ ਰੱਖ।
ਚੱਲ, ਚੱਲ, ਚੱਲ।
ਬਸ ਕਿਤੇ ਨਹੀਂ ਜਾਂਦਾ, ਥੱਲੇ ਨੂੰ ਹੋ ਜਾ ਹੌਲੀ ਹੌਲੀ, ਲੱਤਾਂ ਨੂੰ, ਲੱਤ ਤੇ ਆ ਜਾ, ਲੱਤ ਦੂਜੀ ਫੜ ਲੈ। ਹਾਂ, ਬਸ।
ਬਸ, ਇੰਨਾ ਕੰਮ।
ਬਸ ਘੁੱਟੀ ਰੱਖ ਕੈਂਚੀ, ਕੈਂਚੀ ਘੁੱਟ ਦੇ ਜਿੰਨਾ ਜ਼ੋਰ ਲਾ ਕੇ। ਬਸ, ਇੱਥੇ ਫੜੀ ਰੱਖ ਦੋ ਤਿੰਨ ਚੀਜ਼ਾਂ।
ਕੀ ਕਿਹੜੇ ਮੁੰਡੇ ਦਾ ਅੱਜ ਬਰਥਡੇ, ਹੱਥ ਖੜਾ ਕਰੇ। ਚਲੋ ਕਰੋ ਹੈਪੀ ਬਰਥਡੇ।
ਆਜੋ, ਹੈਪੀ ਬਰਥਡੇ।
ਤੇਰੀ ਤੇ ਬੜੀ ਆਵਾਜ਼ ਨਿਕਲਣੀ, ਕੋਕ ਵੇਖ ਕੇ ਲਾਲ ਹੀ ਡਿੱਗ ਪਈ ਆ। Happy birthday to you. ਮਾਰੋ ਤਾੜੀਆਂ। Happy birthday to you, happy birthday. ਭਾਜੀ, ਸਹਿਜ ਨੂੰ ਠੰਡਾ ਨਹੀਂ ਮਿਲਣਾ, ਆਵਾਜ਼ ਹੀ ਨਹੀਂ ਆਉਂਦੀ।
ਭਾਈ, ਹਜੇ ਜੂਪੇ ਦਾ ਭਰਾ ਨਹੀਂ ਲੈ ਕੇ ਆਂਦਾ, ਉਹਨੇ ਗਿੱਧਾ।
ਚੱਲ ਚੱਲ, ਗਿੱਧਾ ਪਾਉਣਾ ਈ। ਚੱਲ ਓਏ, ਭੰਗੜਾ ਪਾ ਇੱਥੇ ਆ ਕੇ। ਭਾਜੀ ਵੇਖ ਲੈ ਕਿਆ ਨਹੀਂ, ਹੈਪੀ ਬਰਥਡੇ। ਆ ਵੇ ਟੌਫੀਆਂ, ਆ ਵੇ।
ਉਧਰ ਦੇ ਦੇ ਸਾਰਿਆਂ ਨੂੰ ਪੁੱਤ।
ਆ ਸਹਿਜ ਨੂੰ ਤਾਂ ਭਾਵੇਂ ਲਿਫਾਫਾ ਹੀ ਦੇ ਦੇ, ਇਹਦਾ ਕਿਹੜਾ ਕੁਛ ਬਣਨਾ।
ਉਹ ਦੋ ਤਿੰਨ ਮੁੰਡੇ।
ਕਹਿੰਦੇ ਕੋਕ ਆ ਗਏ ਅੱਜ। ਆ ਵੇ ਕਬੱਡੀ ਤੇ ਕੋਈ ਮੋੜੀ ਨਹੀਂ। ਆ ਵੇ ਉਧਰ ਕਰ। ਆ ਵੇ ਜੋੜੀ ਆ ਕਹਿੰਦੇ। ਉਹ ਕਹਿੰਦੇ ਫਰਿਆਦ ਤੇ ਸ਼ਾਜੀ ਦੀ ਜੋੜੀ ਆ, ਵੇਖ ਲਓ, ਆ ਵੇ। ਫੇ ਕਹਿੰਦੇ ਪਿਆਰ ਵੀ ਬੜਾ ਤੇ ਇਹਨੇ ਲੜਾਈ ਲੜਦੇ ਵੀ ਬਹੁਤ ਆ ਤੇ ਪਿਆਰ ਵੀ ਬੜਾ ਵਾ। ਲੜਦੇ ਕਾਹਤੋਂ ਹੁੰਦੇ ਆ?
ਕਿਉਂਕਿ ਉਹ ਪਿਆਰ ਹੀ ਇੰਨਾ ਵਾ ਸਾਡਾ।
ਉਹ ਇਦਾਂ ਹੀ ਆ।
ਲਾਲਾ ਚੱਕਣਾ ਕਿ ਨਹੀਂ ਹੁਣ? ਛੱਡਤਾ ਇਹਨੂੰ। ਬਦਨਾਮੀ ਬੜੀ ਹੋ ਗਈ ਕਹਿੰਦੇ ਸਹਿਜ ਦੀ। ਅੱਜ ਕਹਿੰਦਾ ਐਤਕੀ ਵੱਡਿਆਂ ਨੂੰ ਬਦਾਮ ਮੇਰੇ ਵੱਲੋਂ।
ਓਏ।
ਓਏ ਕੀ?
100-100 ਗ੍ਰਾਮ।
ਸਹਿਜ ਵੱਲੋਂ ਬਦਾਮ ਦਿੱਤੇ ਜਾਣਗੇ ਐਤਕੀ ਲਾਲੇ ਹੁਣਾਂ ਨੂੰ ਕੰਪੀਟੀਸ਼ਨ ਤੇ।
1-1 ਗ੍ਰਾਮ।
1-1 ਗ੍ਰਾਮ ਨਹੀਂ, ਤੂੰ ਆਪ ਕਿਲੋ ਲੈ ਗਿਆ। ਭੁੱਖੜਾ ਜਿਹਾ। ਖਾਧੇ ਵੀ ਆ ਵਿੱਚੋਂ ਕਿ ਨਹੀਂ? ਹੈਂ ਓਏ, ਖਾਧੇ ਵੀ ਆ ਵਿੱਚੋਂ? ਕਿੰਨੇ ਕੁ ਰਹਿ ਗਏ ਬਦਾਮ ਹੁਣ?
ਹਜੇ ਅੱਧੇ ਤੋਂ ਜ਼ਿਆਦਾ ਪਏ।
ਤੇ ਖਾਧਾ ਤੇ ਫੇਰ ਵਿੱਚੋਂ ਕੁਛ ਵੀ ਨੀ ਗਾ ਜੇ ਅੱਧੇ ਤੋਂ ਜ਼ਿਆਦੇ ਪਏ ਆ।
ਕਹਿੰਦਾ ਅੱਧੇ ਤੋਂ ਜ਼ਿਆਦਾ ਪੈਕਟ।
ਇੱਥੇ ਲੈ ਆ ਗਰਾਊਂਡ 'ਚ।
ਇੱਕੋ ਦਿਨ ਵਿੱਚ।
ਲੈ ਆ।
ਹਜੇ ਖੋਲ੍ਹਿਆ ਪੈਕਟ।
ਆਇਆ, ਲੈ ਆ ਇੱਥੇ।
ਹਜੇ ਕੱਲ੍ਹ ਹੀ ਖੋਲ੍ਹਿਆ ਪੈਕਟ।
ਕੱਲ੍ਹ ਹੀ ਖੋਲ੍ਹਿਆ ਇੱਥੇ। ਦਿੱਤੇ ਕਿੱਦਣ ਦੇ ਹੋਏ ਆ ਤੈਨੂੰ?
ਉਹ ਮੈਂ ਹੌਲੀ ਹੌਲੀ ਖਾਂਦਾ।
ਭਾਜੀ, ਬਦਾਮ ਖਾਧੇ ਹੀ ਨਹੀਂ ਗੇ।
ਕਿੰਨੇ ਖਾਧੇ, ਸਹੀ ਦੱਸੀਂ।
ਭਾਈ ਸੱਚੀ ਅੱਧੇ ਤੋਂ ਥੋੜਾ ਜਿਹਾ ਜ਼ਿਆਦਾ।
ਨਹੀਂ ਖਾਧੇ ਭਾਜੀ ਬਦਾਮ।
ਭਾਈ ਖਾਧੇ ਆ।
ਮੈਂ ਹਾਲੇ ਅੱਜ।
ਇਹ ਹੁਣ ਜਿੱਦਣ ਟੂਰਨਾਮੈਂਟ ਹੋਇਆ ਮੁੰਡਿਆਂ ਦਾ ਵੱਡਿਆਂ ਦਾ, ਇਹਨੂੰ ਕਹਿ ਇੱਥੇ ਲੈ ਆਈਂ ਚੁੱਪ ਕਰਕੇ।
ਦੇ ਦੇ ਤੂੰ ਸਾਨੂੰ।
ਨਹੀਂ ਭਾਈ, ਤੁਹਾਨੂੰ ਦੇ ਦੂੰਗਾ।
ਅੱਛਾ, ਮੈਨੂੰ ਦੇ ਦੂਗਾ।
ਦੱਸ।
ਮੈਂ ਹਾਲੇ ਕੱਲ੍ਹ ਹੀ ਖੋਲ੍ਹਿਆ ਪੈਕਟ।
ਲੈ।
ਕੱਲ੍ਹ ਕਦੋਂ ਖੋਲ੍ਹਿਆ?
ਤੂੰ ਜੋਤੇ ਕਿੰਨੇ ਖਾਧੇ?
ਮੈਂ ਤਾਂ ਉਦੋਂ ਹੀ ਖੋਲ੍ਹਿਆ ਸੀ।
ਕਿੰਨੇ ਖਾਨਾ ਹੁੰਦਾ ਡੇਲੀ?
ਮੈਂ ਪੰਜ।
ਠੀਕ ਆ, ਪੰਜ ਸੱਤ ਬਦਾਮ ਡੇਲੀ ਭੇਂ ਕੇ ਸੋਇਆ ਕਰ ਤੇ ਖਾਇਆ ਕਰ।
ਭਾਈ, ਇਹ ਨਹੀਂ ਖਾਂਦਾ।
ਕਿਉਂ?
ਕਿਉਂ ਨਹੀਂ ਖਾਣਾ? ਭਾਈ ਖਾਣਾ।
ਤੂੰ ਖਾਣਾ ਕਿ ਨਹੀਂ? ਪੱਕਾ? ਕੋਈ ਨਾ।
ਮੈਂ ਖੋਲਦਾ ਡੈਡੀ।
ਕਰਦੀ ਤੁਹਾਡਾ ਇਲਾਜ।
ਇਹਨੇ ਮੇਰੇ ਦੱਸਤਾ।
ਤੇ ਖੜਾ ਚੱਪਣਾ ਜਿਹਾ। ਚੱਲ ਚੱਲ, ਭਾਜੀ ਨੇ ਜਿੱਦਾਂ ਦੱਸਿਆ ਸੀ ਉਹਦਾ ਨਾਂ ਟੱਚ ਕੱਢਿਆ, ਵੇਖੀਂ। ਲਾ ਦੇ ਇੱਦਾਂ ਜਾਂਦਿਆਂ ਨੂੰ। ਉਹ ਚੱਕ ਕੇ ਨੇ ਮੰਗਲ ਨੇ ਫੇਰ ਪਾ ਲਿਆ ਸੰਗਲ। ਚੱਲ ਏਦਾਂ ਪੰਪ ਮਾਰ ਜ਼ੋਰ ਨਾਲ, ਸੈਰ ਵੱਲ ਨੂੰ, ਸੈਰ ਵੱਲ ਨੂੰ।
ਚੱਲ ਮੋੜ ਦੇ ਕੋਈ ਤਾਂ ਯਾਰ ਸਹਿਜ, ਅੱਜ ਯਾਰ ਇੱਜ਼ਤ ਰੱਖ ਲਾ ਕਿ ਨਹੀਂ?
ਉਹ ਲੱਗਣਾ ਨਹੀਂ ਭਰਾਵਾ।
Very good. ਚਲੋ ਜੋਤੇ, ਅਗਲਾ ਉਹ ਕਿਹੜਾ ਵਾ? ਚੱਲ ਚੱਲ ਚੱਲ, ਚਲੋ ਤੁਸੀਂ ਲੱਗੋ ਯਾਰ, ਰੇਡਰ ਆ ਗਿਆ ਵਾ। ਚੱਲ ਚੱਲ, ਲੱਗ ਗਿਆ। Very good. Dose ਮਾਰ, ਡੋਜ਼। ਓ ਵੈਰੀ ਗੁੱਡ। ਜੋਤਾ ਕਾਹਤੋਂ ਨਹੀਂ ਫੜਦੇ ਤੁਸੀਂ? ਦੱਸ ਮਾੜਾ ਜਿਹਾ, ਇੱਧਰ ਦੱਸ ਆ ਕੇ ਭਾਜੀ ਨੂੰ ਕਿੱਦਾਂ ਕੀਤਾ ਤੂੰ?
ਮੈਂ ਏਦਾਂ ਭਾਈ ਪੰਪ ਮਾਰਨ ਲੱਗਾ ਨਾ, ਮੈਂ ਇਹਦੇ ਉੱਤੇ ਡਿੱਗ ਗਿਆ।
ਪੰਪ ਦੇ ਸਪੈਲਿੰਗ?
ਨਹੀਂ ਭਾਜੀ, ਇਹਨੂੰ ਮੈਂ ਏਦਾਂ ਭੱਜਾ ਗਿਆ ਤੇ ਇਹਨੂੰ ਮੈਂ ਏਦਾਂ ਹੱਥ ਮਾਰਿਆ।
ਅੱਛਾ।
ਤੇ ਇਹਨੇ ਮੈਨੂੰ ਐਂ ਫੜ ਲਿਆ ਤੇ ਮੈਂ ਜਦੋਂ ਮਾਰਨ ਲੱਗਾ ਨਾ, ਇਹਨੇ ਮੈਨੂੰ ਏਦਾਂ ਆਪਦੇ ਵੱਲ ਨੂੰ ਖਿੱਚ ਲਿਆ, ਉਹ ਮੇਰਾ ਗੋਡਾ ਉਹਦੇ ਵੱਜਾ।
ਆਹੋ, ਤੂੰ ਆਪਦੇ ਗੋਡੇ ਕਾਹਤੋਂ ਮਾਰੀ ਜਾਣਾ? ਤੂੰ ਵੀ ਮਾਰਿਆ।
ਆਹ ਵੱਜੀ ਭਾਜੀ, ਆਹ ਵੱਜੀ।
ਯਾਰ ਆਹ ਤੇ ਠੀਕ ਹੈ, ਜਿਹੜਾ ਕੱਲ੍ਹ ਮੇਰੇ ਗਿੱਟੇ ਤੇ ਸੱਟ ਲਾਈ ਉਹ।
ਮੈਂ ਕਦੋਂ ਲਾਈ?
ਹੋਰ ਭਾਜੀ ਨੂੰ ਇੱਧਰ ਆ, ਤੂੰ ਭੱਜਦਾ ਕਿੱਧਰ ਆ?
ਭਾਈ ਮੈਂ ਕਦੋਂ ਲਾਈ ਇਹਦੇ ਗਿੱਟੇ ਤੇ ਸੱਟ?
ਉਹ ਕਹਿਣ ਡਿਆ ਵਾ।
ਭਾਜੀ, ਇਹ ਉਦਣ ਘੇਰਨ ਨਹੀਂ ਆਏ ਮੈਨੂੰ ਇੱਕ ਦਿਨ ਪਹਿਲਾਂ, ਇਹਨੇ ਰਾਹ 'ਚ ਕੀਤਾ ਕਾਂਡ ਮੇਰਾ, ਕਹਿੰਦਾ ਖੇਡਣ ਨਹੀਂ ਦੇਣਾ। ਹੈਂ?
ਕਦੋਂ? ਮੈਂ ਨਹੀਂ ਕੀਤਾ ਕੁੱਤਾ।
ਹਾਂ, ਅੱਜ ਫੇਰ ਉਹਦਾ ਤਾਂ ਕਰ ਹੀ ਦਿੱਤਾ।
ਮੰਗਲ ਨੂੰ ਤਾਂ ਕਰ ਹੀ ਦਿੱਤਾ ਇਕੱਠਾ।
ਭਰਾਵਾ, ਮੰਗਲ ਨੂੰ ਮੈਂ ਕਿੱਥੇ ਕੀਤਾ?
ਇੱਧਰ ਆ, ਭਾਜੀ ਤੈਨੂੰ ਸੱਦਣ ਡਿਆ ਵਾ, ਤੂੰ ਉੱਧਰ ਭੱਜਣ ਡਿਆ ਵਾ। ਹੈਂ?
ਉਹ ਬਾਅਦ ਚੋਂ ਸਕੂਲ ਦਾ ਟਾਈਮ ਹੋ ਲਿਆ, ਜਿਹੜੀਆਂ ਦੋ ਰੇਡਾਂ ਪਾਉਣੀਆਂ।
ਤੇ ਤੂੰ ਕਿਹੜਾ ਭੱਜਣੀ ਆ ਕੋਈ ਅੱਜ?
ਕਿਉਂ ਨਹੀਂ?
ਭੱਜਿਆ ਕੋਈ? ਕਿੰਨੀਆਂ?
ਮੰਗਲ ਨੇ ਉਹ ਮਾਂਜਿਆ।
ਉਹ ਮਾਂਜਾ ਲਾਇਆ ਤੇਰਾ। ਭਾਜੀ ਅੱਜ ਬੇਸ਼ਰਮ ਹੋਇਆ ਨਹੀਂ ਆਉਣ ਡਿਆ ਇਹਨੂੰ, ਵੇਖ ਲੈ। ਰੇਡ ਪਾ ਕੇ ਕਿੱਦਾਂ ਬਾਜੀ ਲਾਊਂਗਾ ਤੂੰ?
ਪਰ ਡਿੱਗਣੀ ਨਹੀਂ।
ਚੱਲ ਦੱਸ ਕਿੱਦਾਂ ਬਾਜੀ ਲਾਊਂਗਾ, ਜਲਦੀ ਦੱਸ। ਫੇਰ ਤੇਰਾ ਟਾਈਮ ਹੋ ਜਾਣਾ ਵਾ।
ਕਿੱਦਾਂ ਜੋਤੇ?
ਜੋਤੇ ਕਿੱਦਾਂ ਬਾਜੀ ਲਾਉਣੀ ਨੇ? ਓਏ ਓਏ, ਬਹਿ ਕੇ ਕਰਕੇ ਵਿਖਾ।
ਹਾਂ, ਏਦਾਂ ਕਰ।
ਚੱਲ ਕਰਕੇ ਤਾਂ ਵਿਖਾ ਸਾਨੂੰ ਪਹਿਲਾਂ। ਪਹਿਲਾਂ ਕਰਕੇ ਤਾਂ ਵਿਖਾ।
ਕਿੱਦਾਂ?
ਉਹ ਜੋਤੇ ਇੱਥੇ ਬਹਿ ਕੇ ਦੱਸ ਇਹਨੂੰ ਕਿੱਦਾਂ ਕਰਨਾ। ਇਹ ਆਵੇ, ਆਵੇ। ਠੀਕ ਹੈ, ਚੱਲ ਫੇਰ। ਕਿੱਦਾਂ ਕਰਨਾ? ਜੋ ਰੇਡ ਲੈ ਕੇ ਆ ਗਿਆ। ਕਲਾ ਬਾਈ ਲਾਉਣੀ ਏਦਾਂ। ਪੰਡਤ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੱਥ ਵੇਖਣਾ ਹੈਗਾ ਜੀ, ਲੱਛਣ ਬਹੁਤ ਮਾੜੇ ਹੋਏ ਹੋਏ ਆ ਜੀ। ਆਹ ਵੇਖਿਓ ਕਿੱਦਾਂ ਕੀ ਕਹਿੰਦੀ ਰੇਖਾ।
ਇਹ ਕੀ ਕਹਿੰਦਾ? ਇਹ ਕਹਿੰਦਾ ਤੁਹਾਨੂੰ ਹਨਾ ਬਾਹਰ ਭੇਜਣਾ।
ਅੱਛਾ, ਕਿੱਥੇ ਭੇਜੋਗੇ? ਇੰਗਲੈਂਡ ਭੇਜੋਗੇ, ਕੈਨੇਡਾ?
ਕਿਤੇ ਨਹੀਂ ਭੇਜਣਾ, ਇੱਥੇ ਰਹਿ।
ਇੱਥੇ ਰਹਿ ਕੇ।
ਨਹੀਂ, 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 ਇੱਕ ਪਾਸੇ ਤੇ ਭੇਜੋ, ਇੰਗਲੈਂਡ ਕਿ ਕੈਨੇਡਾ?
ਕਿਤੇ ਨਹੀਂ ਭੇਜਣਾ।
ਨਹੀਂ, ਨਹੀਂ, ਬਾਬਾ ਜੀ ਕਰੋ ਕਿਰਪਾ।
ਕੀ ਕਰਾਂ ਕਿਰਪਾ, ਜੋ ਹੱਥ ਤੇ ਉਹੀ ਰਹਿਣਾ।
ਨਹੀਂ, ਨਹੀਂ, ਬਾਬਾ ਜੀ ਕਰੋ ਕਿਰਪਾ। ਬਾਬਾ ਜੀ ਵੇਖੋ ਮਾੜਾ ਹੱਥ।
ਮਾਇਆ ਕਿੰਨੀ ਲੱਗਣੀ ਆ ਆ ਪਾਏ ਦੱਸ ਦੇ।
ਬਾਬਾ ਜੀ ਤੁਹਾਡੇ ਹੀ ਚਰਨ।
ਹੱਥ ਹੀ ਬਾਹਲਾ ਗੋਰਾ ਪਿਆ ਹੋਇਆ ਵਾ।
ਬਾਬਾ ਜੀ, ਹੱਥ ਤਾਂ ਗੋਰਾ ਹੈਗਾ, ਦੱਸੋ ਕਿਤੇ ਲੱਛਣ ਲੁਛਣ ਮਾੜੇ ਜਿਹੇ ਹੋ ਜਾਣ, ਕਿਤੇ ਚਮਕ ਜਾਵੇ ਸਿਤਾਰਾ।
ਸਿੱਧਾ ਰੱਖ, ਸਿੱਧਾ।
ਉਹ ਚਮਕਾ ਦਿਓ ਬਾਬਾ ਜੀ, ਤੁਹਾਡੇ ਸਿਰ ਤੇ ਹੀ ਆ ਸਾਰਾ ਕੁਝ।
ਚਮਕਾ ਦਿਓ ਬਾਬਾ ਜੀ, ਕਰ ਦਾਂਗੇ ਸੇਵਾ ਪਾਣੀ। ਵੇਖੋ ਮਾੜਾ ਜਿਹਾ ਹੱਥ।
ਦੱਸ ਦੇ ਤੋੜ ਕਿੱਦਾਂ ਹੋਊ?
ਦੱਸੋ ਸਾਨੂੰ ਕੀ ਕੀ ਸੇਵਾ ਲੱਗੂਗੀ, ਕੀ ਕਰੀਏ, ਪਾਏ ਕੀ ਕਰੀਏ?
ਪਾਏ ਘਰੇ ਚੌਲ ਵੰਡ ਦੋ।
ਅੱਛਾ।
ਬਸ।
ਘਰਦਿਆਂ ਨੂੰ ਹੀ?
ਆਹੋ।
ਤੁਹਾਨੂੰ ਨਾ ਵੰਡੀਏ?
ਨਹੀਂ।
ਬਾਬਾ ਜੀ, ਫੇਰ ਹੋ ਜੂ ਹੱਲ?
ਚਾਹੀਦਾ?
ਫੇਰ ਹੋ ਜੂ ਹੱਲ।
ਇੰਗਲੈਂਡ ਦਾ ਕਿ ਕੈਨੇਡਾ ਦਾ?
ਇੰਗਲੈਂਡ ਦਾ।
ਹੋ ਜੂ ਪੱਕਾ?
ਨਹੀਂ ਹੋਣਾ।
ਕਿਉਂ? ਪੈਸੇ ਵੱਧ ਚਾਹੀਦੇ ਜੀ?
ਪੈਸੇ ਨਹੀਂ ਚਾਹੀਦੇ।
ਹਾਂਜੀ।
ਬਾਬੇ ਨੂੰ ਕਾਲੀ ਮੁਰਗੀ ਚਾਹੀਦੀ ਆ।
ਹੈਂ?
ਕਾਲੀ ਮੁਰਗੀ ਚਾਹੀਦੀ ਇਹਨੂੰ।
ਕਾਲੀ ਮੁਰਗੀ ਆਂਡੇ ਵਾਲੀ ਜੀ। ਹਾਂਜੀ।
ਜਿਹੜੀ ਰੋਜ਼ 10 ਅੰਡੇ ਦੇਵੇ।
ਅੱਛਾ, ਅੱਛਾ। ਬਣ ਜੂ ਕੰਮ ਇੰਗਲੈਂਡ ਦਾ ਜੀ ਫੇਰ? ਪੱਕਾ ਜੀ?
ਨਾਲ 11।
ਹੁਣ ਮੁੱਕਰਿਓ ਨਾ ਜੀ।
ਨਾਲ 11,000 ਰੁਪਈਆ।
12,000।
ਕੱਲ੍ਹ ਵੀ ਤੁਸੀਂ 500 ਦੇ ਮੰਨੀ ਜਾਂਦੇ ਸੀ, ਅੱਜ ਮੈਂ ਮੇਰੇ ਕੋਲ 11,000 ਮੰਗੀ ਜਾਂਦੇ।
ਬਾਹਰ ਪਹੁੰਚਾਉਣਾ।
ਬਾਹਰ ਨਹੀਂ ਪਹੁੰਚਾਉਣਾ।
ਬਾਹਰ ਜੀ ਨਾ ਪਹੁੰਚਿਆ ਫੇਰ?
ਫਿਰ 15,000 ਵਾਪਸ।
ਅੱਛਾ, 11 ਦੇ ਵਿੱਚ 4000 ਵਧਾ ਕੇ ਦਵੋਗੇ?
ਹਾਂਜੀ।
ਠੀਕ ਆ, ਕਿਰਪਾ ਹੋ ਜੂਗੀ ਓਦਾਂ?
ਹੋ ਜੂਗੀ।
ਵੇਖੋ ਹੱਥ ਹੁਣ।
ਤੇ ਇੱਧਰ ਨੂੰ ਮੂੰਹ ਨਾ ਕਰੇ ਜਾਓ ਕਰਨਾ।
ਠੀਕ ਆ ਜੀ। ਬਾਬਾ ਜੀ, ਮੈਂ ਗਿੱਟੀ ਬਹੁਤ ਟੱਪਣੀ ਏ।
ਤੇ ਬਾਅਦ ਚ ਦੂਰੀ ਵਾਰ ਪੈਸੇ ਲੈ ਕੇ
ਪਤਾ ਬਾਬਿਆਂ ਨੇ ਕਿੱਦਾਂ ਹੁੰਦੀ ਹੁੰਦੀ ਬਾਅਦ ਚ, ਜੇ ਨਾ ਫੜੇ ਹੋਣ?
ਚੱਪਲਾਂ।
ਚਲੋ। ਬਸ ਬਸ, ਛੱਡ ਦੋ, ਬਾਬਾ ਪਖੰਡੀ ਨਿਕਲਿਆ, ਬਾਬਾ ਪਖੰਡੀ ਨਿਕਲਿਆ, ਮੁਰਗੀਆਂ ਮੰਗਦਾ ਈ। ਬਾਬਾ ਜੀ, ਬਾਬਾ ਜੀ, ਮੈਂ ਨਹੀਂ ਕੀਤਾ, ਤੁਹਾਡੇ ਭਗਤ ਮਾੜੇ ਨਿਕਲੇ ਆ।
ਇਹ ਤੂੰ ਭਗਤਾ ਬਾਬਿਆਂ ਨਾਲ ਬਹੁਤ ਬੁਰੀ ਕੀਤੀ ਆ।
ਕੀ ਹੋਇਆ ਬਾਬਿਓ?
ਬਾਬੇ ਨੂੰ ਤੂੰ ਅੱਜ ਕੁੱਟਿਆ, ਤੇਰੇ ਨਾਲ ਬਹੁਤ ਬੁਰਾ ਹੋਣਾ ਵਾ।
ਬੁਰਾ ਹੋ ਗਿਆ ਬਾਬਾ ਜੀ, ਆਵੇ। ਬਾਬਾ ਜੀ, ਘੁਮਾਇਓ ਵਾਲ ਜੀ, ਕਿੱਦਾਂ ਘੁਮਾਉਣੇ ਨੇ। ਓ ਵੇ, ਓ ਬਾਬਾ ਢਾਹ ਲਿਆ ਈ ਫੇਰ, ਭਗਤਾਂ ਨੇ ਢਾਹ ਲਿਆ ਬਾਬਾ ਫੇਰ। ਓ ਵੇ। ਬਾਬੇ ਦੀ ਦੌੜ ਬੜੀ ਆ। ਓ ਵੇ, ਬਾਬੇ ਦੀ ਦੌੜ ਬੜੀ ਆ।
ਤੂੰ ਗਾਲਾਂ ਕੱਢ, ਤੂੰ ਕਿ ਕਿੱਟਾ ਭਾਜੀ ਕਹਿੰਦਾ, ਨਹੀਂ ਤੇ ਵਾਪਸ ਲੈ ਲੈਣੀਆਂ।
6:30 ਵਾਲੇ ਜਾਈਏ। ਚਲੋ।
ਪਿਆ ਦੇ ਓਏ ਦੂਜਾ।
ਬਾਬਾ ਜੀ।
ਠੀਕ ਆ ਭਾਈ।
ਐਤਕੀਂ ਆਪਣੇ ਪਿੰਡ ਨਾ ਸੈਂਟਾ ਕਲੌਜ਼ ਆਉਣਾ ਵਾ।
ਅੱਛਾ।
ਕੀ ਲੈਣਾ ਤੂੰ?
ਮੈਂ ਆਈਫੋਨ।
ਕਿੰਨਾ?
ਹੈਂ?
ਕਿਹੜਾ?
14।
14? ਹੁਣ ਤੇ 16 ਆਉਣ ਵਾਲਾ ਵਾ।
ਨਹੀਂ, ਮੈਨੂੰ 14 ਚਾਹੀਦਾ।
ਹਾਂ, ਤੂੰ ਗੋਟੀ ਕੀ ਲੈਣਾ?
ਲੈਪਟਾਪ।
ਕਿਹੜੀ ਜਨਰੇਸ਼ਨ ਦਾ? ਫੋਰਥ ਜਨਰੇਸ਼ਨ, ਸਿਕਸਥ ਜਨਰੇਸ਼ਨ, ਕਿਹੜਾ ਲੈਣਾ?
ਫੋਰ।
ਫੋਰਡ?
ਮੈਂ ਫੋਰ।
ਹਾਂ ਮੋਟੇ, ਤੂੰ ਕੀ ਲੈਣਾ ਓਏ?
ਆਈਫੋਨ।
ਮੂੰਹ ਵੇਖਿਆ ਆਈਫੋਨ ਵਾਲਾ ਆਪਦਾ? ਹੈਂ? ਤੂੰ ਮੈਂ ਕਹਿੰਦਾ ਬਾਬਾ ਬੂਬਾ ਬਣ ਜਾ ਆਰਾਮ ਨਾਲ, ਤੇਰਾ ਕੰਮ ਚੱਲ ਪੈਣਾ ਵਾ ਕਿ ਨਹੀਂ ਗੋਟੀ? ਤੂੰ ਨਾਲ ਬਣ ਜਾ ਇਹਦੇ, ਉਹ ਜਿਹੜਾ ਪੰਡਤ ਜੀ ਲਾਗੇ ਬੈਠੇ ਹੁੰਦੇ ਆ।
ਝੱਗਾ ਚੱਕ ਕੇ ਲਿਆ ਇੱਥੇ।
ਕਿਉਂ ਲਿਆ ਝੱਗਾ ਚੱਕ ਕੇ? ਨੌਕਰ ਆ ਤੇਰਾ ਉਹ? ਉਹ ਨੌਕਰ ਆ ਤੇਰਾ ਉਹ?
ਪਤਾ ਨਹੀਂ ਲੈਣ ਆਇਆ ਮੇਰਾ ਕੱਲ੍ਹ?
ਮੈਂ ਕਰਨਾ ਆ ਜਾਂਦਾ।
ਹਾਂ।
ਐ ਸਕੂਲੇ।
ਕੀ ਸਕੂਲ ਵਾਲੇ?
ਨਾ ਭੋਰਾ ਕਮਰਾ ਠੰਡਾ ਹੁੰਦਾ ਵਾ।
ਕਿਉਂ, ਕਮਰਾ ਪਏ?
50,000 ਰੁਪਈਆ ਲੈ ਲੈਂਦੇ ਆ।
ਹਾਂ।
ਕਮਰਾ ਭੋਰਾ ਠੰਡਾ ਨਹੀਂ ਹੁੰਦਾ।
ਕਿਉਂ?
ਪਤਾ ਨਹੀਂ।
ਫੇਰ ਏਸੀ ਚਲਾਉਂਦੇ ਨਾ ਹੋਣਗੇ ਜਾਂ?
ਏਸੀ ਚਲਾਉਂਦੇ ਆ।
ਹਾਂ।
ਨਵੇਂ ਲਵਾ ਦਿਓ ਕਹਿੰਦੇ ਆ।
ਅੱਛਾ।
ਨਵੇਂ ਲਵਾ ਕੇ ਨਹੀਂ ਦਿੰਦੇ, 50,000 ਰੁਪਈਆ ਲੈ ਲੈਂਦੇ ਮਹੀਨੇ ਦਾ।
ਮਹੀਨੇ ਦਾ 50 ਕਿੱਥੇ ਹੋਣਾ ਮਾਮਾ?
ਪੁੱਛ ਲਈਂ ਤਿੰਨਾਂ ਦਾ।
50,000 ਰੁਪਈਆ ਲੈ ਲੈਂਦੇ?
ਹਾਂ।
ਓ ਜਾ।
ਓ ਚੱਲ।
ਚੱਲ ਕੀ? 50,000 ਵੇਖਿਆ ਕਦੇ ਇਕੱਠਾ ਤੂੰ?
ਹਾਂ।
ਕਿੰਨੇ ਨੋਟ ਹੁੰਦੇ 50,000 ਚ?
50,000 ਚ ਹੁੰਦੇ ਆ 10 ਨੋਟ।
10 ਨੋਟ ਕਿੰਨੇ ਕਿੰਨੇ ਦੇ?
500-500 ਦੇ।
<laughs> ਉਹ ਤਾਂ 5000 ਹੋ ਗਿਆ।
ਹਾਂ।
5000 ਹੋ ਗਿਆ ਭਰਾਵਾ।
ਭਰਾਵਾ ਜਿਹਾ ਨਹੀਂ ਹੋਇਆ, 10,000 ਹੋ ਗਿਆ ਵਾ।
ਹਾਂ।
ਨਹੀਂ ਸੱਚ, 50,000।
50,000 ਦੇ ਕਿੰਨੇ ਬਣਨੇ ਆ? 100 ਨੋਟਾਂ ਨਾਲ ਬਣੂ 50,000 ਕਿ ਨਹੀਂ?
100 ਨੋਟਾਂ ਨਾਲ ਜ਼ਿਆਦਾ, 500-500 ਦੇ?
ਹਾਂ।
ਬਣ ਜੂ।
ਵੇਖ ਲਾ। ਨਾਲੇ ਪਾਣੀ ਛੱਡ ਦੇ ਜਵਾਕਾਂ ਲਈ, ਨਹਾਈ ਜਾਨਾ ਮੱਝੇ ਜੀਏ।
ਉਹਨੂੰ ਕਿਹਾ ਆ ਜਾਓ ਨਹਾ ਲਓ। ਓ ਤਨਵੀਰ, ਓ ਝੱਗਾ ਲਿਆ।
ਝੱਗਾ ਉਹ ਤੇਰੇ ਚੇਲੇ ਆ? ਹੈਂ? ਚੇਲੇ ਬਲ ਕੇ ਆ। ਚੌੜ ਬਹੁਤ ਕਰਦਾ ਨਾ ਤੂੰ।
ਯਾਰ, ਇੱਥੇ ਹੀ ਨਹਾ ਲਈਏ ਜਿਹੜਾ।
ਨਹੀਂ, ਓਦਾਂ ਤੂੰ ਚੌੜ ਬਹੁਤ ਕਰਦਾ ਨਾ।
ਉੱਥੇ ਤੇ ਗਰਮੀ ਜੀ ਬਹੁਤ ਆ।
ਮੈਂ ਕਹਿੰਦਾ ਚੌੜ ਬਹੁਤ ਕਰਦਾ ਤੂੰ। ਘਰੇ ਠੰਡਾ ਪਾਣੀ ਆਉਂਦਾ ਕਿ ਇੱਥੇ?
ਉੱਥੇ ਘਰੇ। ਇੱਥੇ ਜਦੋਂ ਮੋਟਰ ਚਲਾਈ ਦੀ ਤਾਂ ਹੀ ਆਉਂਦਾ ਵਾ।
ਹੁਣ ਗਰਮ ਆ ਪਾਣੀ? ਆਹੋ। ਤੇ ਫੇਰ ਬਾਹਰ ਨਿਕਲ ਜਾ। ਭੰਗੜਾ ਪਾ ਦੇ ਮਾੜਾ ਜਿਹਾ ਇੱਕ ਵਾਰੀ। ਪਾ ਦੇ ਮਾੜਾ ਜਿਹਾ। ਐਕਸ਼ਨ ਕਰ ਦੇ ਫੇਰ। ਡਾਰਲਿੰਗ ਚੱਲਿਆ?
ਹੋਰ।
ਹੋ ਗਿਆ ਟਾਈਮ ਸਕੂਲ ਦਾ?
ਹੋਰ ਹੋ ਗਿਆ।
ਚਲੋ ਫੇਰ ਕਹਿ ਦੇ ਕੀ ਕਹਿਣਾ ਨੈਟ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਕਿ ਅੱਜ ਦੀ ਆਪਣੀ ਹੋ ਗਈ ਮਿਹਨਤ ਸਮਾਪਤ, ਹੁਣ ਚੱਲੇ ਆਪਾਂ ਘਰਾਂ ਨੂੰ।
ਹਾਂਜੀ।
ਤੇ ਹੁਣ ਸਾਰੇ ਲਾਈਕ ਕਰੋ, ਫੋਲੋ ਕਰੋ ਐਂਡ ਸਬਸਕ੍ਰਾਈਬ ਕਰੋ। ਅੱਜ ਕਾਹਲੀ ਆ ਤੇ ਬਾਏ ਬਾਏ।
ਓਕੇ ਬਾਏ, ਮਿਲਦੇ ਕੱਲ੍ਹ ਨੂੰ ਅਗਲੇ ਵਲੌਗ 'ਚ।
ਮਿਲਦੇ ਆ ਅਗਲੇ ਵਲੌਗ।
ਤੇ ਦੱਸਾਂਗੇ ਕੱਲ੍ਹ ਨੂੰ ਹੋਰ ਬੰਦਿਆਂ ਦੇ ਹੱਥ ਚੈੱਕ ਕਰਾਂਗੇ।
ਦੱਸੇ ਹੋਰ ਬੰਦਿਆਂ ਦੇ ਹੱਥ ਚੈੱਕ ਕਰਾਂਗੇ।
ਤੂੰ ਕਿ ਜੇ ਆਉਣਾ ਭਗਤੋ ਤਾਂ ਆ ਜਾਓ, ਬਾਬਾ ਆਇਆ ਹੋਇਆ ਵਾ।
ਆ ਜਾਓ, ਇੰਦਰ ਮੋਹਨ ਵਰਗੇ ਆ ਜਾਣ।
ਕੈਨੇਡਾ ਦੇ ਵੀਜ਼ੇ ਤੂੰ ਕਿ ਲਵਾ ਦਿਆਂਗੇ।
ਕੈਨੇਡਾ ਦੇ ਵੀਜ਼ੇ ਲਵਾ ਦਿਆਂਗੇ।
ਕਿੱਥੋਂ ਕਿੱਥੋਂ ਦੇ ਵੀਜ਼ੇ ਲਵਾਉਣੇ ਬਾਬਾ ਜੀ?
ਭਾਈ ਜਿੱਥੋਂ ਦੇ ਕਹੋਗੇ।
ਨਹੀਂ ਨਹੀਂ, ਓਦਾਂ ਤੁਸੀਂ ਕਿੱਥੋਂ ਦੇ ਲਵਾਉਣੇ ਜ਼ਿਆਦੇ?
ਅਸੀਂ ਇੰਗਲੈਂਡ ਦਾ ਲਵਾ ਦਿੰਨੇ ਆ।
ਹਾਂ।
ਅਮਰੀਕਾ ਦਾ।
ਅੱਛਾ।
ਕੈਨੇਡਾ ਦਾ।
ਅੱਛਾ, ਪੈਸੇ ਕਿੰਨੇ ਕੁ?
ਹੈਂ? ਪੈਸੇ 30,000 ਰੁਪਏ।
ਬਸ ਫੀਸ ਹੀ ਲੈਣੇ ਤੁਸੀਂ ਆਪਦੀ, ਹੈ ਨਾ?
ਹਾਂਜੀ।
ਚਲੋ ਠੀਕ ਆ ਬਾਬਾ ਜੀ, ਮੈਂ ਫੇਰ ਕਰ ਦੇਣਾ ਤੁਹਾਡਾ ਪੋਸਟਰ ਸੈਂਡ, ਠੀਕ ਆ?
ਹਾਂਜੀ।
ਓਕੇ ਬਾਬਾ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।